ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਸੀਗੇ ਆਮ ਆਦਮੀ ਕਲੀਨਿਕ ਪਿੰਡ 'ਚ ਜਿਹੜਾ ਬਣਿਆ ਹੋਇਆ, ਪੁਰਾਣਾ ਏਅਰਟੈਲ ਸਕੂਲ ਸੀਗਾ ਪਹਿਲਾਂ, ਤੇ ਹੁਣ ਇਹ ਆਮ ਆਦਮੀ ਕਲੀਨਿਕ ਬਣ ਚੁੱਕਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਇੱਥੇ ਅਸੀਂ ਆਏ ਸੀਗੇ ਬੂਟੇ ਲਾਉਣ, ਤੇ ਸਾਰੇ ਸੇਵਾਦਾਰਾਂ ਨਾਲ ਅੱਜ ਤੁਹਾਡੀ ਇੰਟਰੋਡਕਸ਼ਨ ਕਰਾਉਨੇ ਆ। ਇਹ ਨੇ ਸਾਡੇ ਗਗਨ ਵੀਰਾ ਜੀ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਜੀ ਰਜਿੰਦਰ ਸਿੰਘ ਜਿੰਦੀ ਜਿੰਦੀ, ਕੁਝ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਹੋਰ ਕੁਝ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਚੈਨਲ ਸਬਸਕ੍ਰਾਈਬ ਬਾਰੇ?
ਹਰਜੀਤ ਦਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਜਣੇ ਜੀ।
ਠੀਕ ਆ ਜੀ। ਇਹ ਆ ਮੁੰਡਾ ਰਿਦਮ।
ਵੀਰੇ ਸਾਰੇ ਇਹੀ ਨੇ ਲਾਈ ਸੇਮ।
ਰਿਦਮ, ਕੁਝ ਕਹਿਣਾ ਚਾਹੇਗਾ?
ਵੱਧ ਤੋਂ ਵੱਧ ਦਰਖਤ ਲਾਓ ਯਾਰ ਵੀਰੇ, ਤੇ ਉਹਨਾਂ ਦੀ ਸਾਂਭ ਸੰਭਾਲ ਕਰੋ।
ਤੇ ਹੋਰ ਕੁਝ ਚੈਨਲ ਸਬਸਕ੍ਰਾਈਬ ਬਾਰੇ?
ਚੈਨਲ ਸਬਸਕ੍ਰਾਈਬ ਕਰੋ ਯਾਰ ਬਾਈ ਦਾ ਯਾਰ।
ਲੈਣਾ ਬਣਾ ਕੇ ਲਾਉਨੇ ਆ ਇਹ ਆ ਪ੍ਰਭਜੋਤ ਸਿੰਘ ਪ੍ਰਭਾ।
ਪੰਜਾਹ ਲਾ ਇੱਥੇ ਆਹ।
ਦਰਸ਼ਕਾਂ ਨੂੰ ਹੈਲੋ ਨਹੀਂ ਕਹਿਣੀ?
ਹੈਲੋ ਵੀਰੇ।
ਚੈਨਲ ਸਬਸਕ੍ਰਾਈਬ ਬਾਰੇ ਕਹਦੇ, ਤੇਰੀ ਗੱਲ ਮੰਨ ਲੈਣ
ਵੀਰੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਕਮੈਂਟ ਕਰਿਓ।
ਇਹ ਆ ਧੀਰਾ। ਧੀਰੇ, ਕਿਹੜਾ ਦਰਖਤ ਲਾਉਣਾ?
ਜੈ ਕਰੰਡਾ ਜੀ।
ਕਾਹਦਾ ਪੌਦਾ ਇਹ ਇਹ ਆ ਸੀਪਾ, ਸੰਦੀਪ ਸਿੰਘ ਸੀਪਾ। ਹਾਂ ਵੀ ਕੁਝ ਕਹਿਣਾ ਚਾਹੋਗੇ ਸੀਪਾ ਜੀ? ਬਸ ਇਹ ਆ ਸਤਨਾਮ ਸੱਤਾ ਜੀ ਦੀ ਰੀਲ ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀਗੀ, ਤੇ ਤੁਸੀਂ ਦੇਖ ਸਕਦੇ ਆ ਟੋਏ ਕੱਢਣ ਕੱਢਣ ਲੱਗਿਆ ਹੋਇਆ। ਹਾਂ ਵੀ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੇਗਾ?
ਬਸ ਵੀਰੇ, ਵੱਧ ਤੋਂ ਵੱਧ ਦਰਖਤ ਲਾਓ ਤੇ ਇਹਨਾਂ ਦੀ ਸਾਂਭ ਸੰਭਾਲ ਕਰੋ।
ਠੀਕ ਆ। ਇਹ ਆ ਰਵੀ, ਥੋੜਾ ਜਿਹਾ ਸੰਗਦਾ ਵਾ। ਚਲ ਚੈਨਲ ਸਬਸਕ੍ਰਾਈਬ ਕਰਨ ਨੂੰ ਕਹਿ ਦੇ ਲੋਕਾਂ ਨੂੰ।
ਗੱਲ ਤਾਂ ਲਾਇਓ ਵੀਡੀਓ
ਗਾਇਜ਼, ਤੁਸੀਂ ਗੁੱਸਾ ਨਾ ਕਰਿਓ, ਅਸੀਂ ਹੈਗੇ ਨਵੇਂ ਹਜੇ, ਬੰਦੇ ਵੀ ਸਾਰੇ ਨਵੇਂ ਟ੍ਰੇਨਡ ਨਹੀਂ ਹੋਏ ਵੇ ਇਹ ਵੀਡੀਓ ਦੇ ਵਿੱਚ। ਉਹ ਵੀਡੀਓ ਵੀਡੀਓ ਬਣਾਉਣ ਦੇ ਟ੍ਰੇਨਡ ਨਹੀਂ ਹੋਏ ਵੇ। 8 ਸਾਲ ਬੂਟੇ ਲਾਉਂਦਿਆਂ ਨੂੰ ਜ਼ਰੂਰ ਹੋ ਗਏ ਆ, ਪਰ ਆਉਣ ਲਾਵਾਂਗੇ ਬਹੇੜੇ ਦਾ ਬੂਟਾ।